dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਕਿਰਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਆ ਭਾਜੀਆਂ ਦਾ ਹਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਦੋ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ। ਜਰਸੀ ਗਾਂ ਦੇ ਮਗਰ ਬੱਚਾ ਵੱਛੀ ਤੇ ਜਿਹੜੀ ਇਹ ਕਾਲੀ ਗਾਂ, ਇਹਦੇ ਮਗਰ ਬੱਚਾ ਹੈਗਾ ਜੇ ਵੱਛਾ। ਤੇ ਅੱਜ ਦੀ ਵੀਡੀਓ ਦੇ ਜਿਹੜੇ ਰੇਟ ਹੋਣਗੇ ਦੋਸਤੋ, ਮੇਰੇ ਹਿਸਾਬ ਨਾਲ ਵੀਹ ਵੀਹ ਕਿਲੋ ਬਹੁਤ ਤਿਆਰ ਹੈ ਜੀ, ਵੀਹ ਵੀਹ ਲੀਟਰ ਬਹੁਤ ਤਿਆਰ ਹੈ ਜੀ। ਤੇ ਗਾਵਾਂ ਦਾ ਰੇਟ ਹੋਊਗਾ ਜੀ ਸੱਠ ਪੈਂਹਠ ਹਜ਼ਾਰ ਰੁਪਇਆ ਅੱਜ ਜਿਹੜੀ ਵੀਡੀਓ ਦੇ ਵਿੱਚ। ਡਿਟੇਲ ਆਪਾਂ ਸਾਰੀ ਭਾਈ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲੇ ਬੇਨਤੀ ਹੈ,
ਅੱਜ ਉੱਨੀ ਕੁ ਵੀਹ ਦੀ ਵੀਡੀਓ ਪੈਣੀ ਹੈ।
ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਆ ਗੱਲਬਾਤ ਦੀ ਡਿਟੇਲ ਆਪਾਂ ਸਾਰੀ ਪੁੱਛਦੇ ਆ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ, ਮਾਂ ਦੀ ਕਿਰਪਾ ਵੀਰੇ।
ਚਲੋ ਸ਼ੁਕਰ ਹੈ ਜੀ। ਐਡਰੈਸ ਬੋਲ ਦਿਓ ਜੀ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਇਸੇ ਨੰਬਰ ਤੇ WhatsApp ਚੱਲਦਾ ਜੀ।
ਨਾ ਨਾਮ?
ਨਾ ਜੋਬਨ ਜੀ। ਕੁਝ ਨਹੀਂ ਦਦ ਸੈੱਟ ਕਰ, ਟੈਨਸ਼ਨ ਨਾ ਲੈ।
ਅੱਛਾ ਭਾਜੀ, ਗਾਵਾਂ ਅੱਜ ਆਪਣੇ ਕੋਲ ਵੀਰੇ ਦੋ ਹੈ ਨਾ, ਦੋਵੇਂ ਤਾਜ਼ੀਆਂ ਸੂਈਆਂ,
ਵੀਰ ਜੀ, ਇੱਕ ਪਰਸੋਂ ਦੀ ਵੱਛੀ ਸੂਈ ਆ, ਜਰਸੀ ਵੱਛੀ, ਪਿਓਰ ਜਰਸੀ ਦੀ ਵੱਛੀ ਦਿੱਤੀ ਆ ਵੱਛੀ ਨੇ, ਗਿੱਲਾ ਨਾੜੂ ਬੱਚਾ ਜੀ,
ਵੱਛੀ ਮਗਰ ਬੱਚਾ, ਮਗਰ ਵੱਛੀ ਹੈ ਨਾ। ਆ ਲਓ ਜੀ, ਕਰਿਓ ਚੈੱਕ।
ਪਿਓਰ ਜਰਸੀ ਦੀ ਵੱਛੀ ਵੀਰੇ, ਟੀਕੇ ਦੀ।
ਵੇਖੋ ਦੋਸਤੋ ਵੱਛੀ ਵੇਖੋ, ਬਾ ਕਮਾਲ ਵੱਛੀ ਹੈ ਜੀ। ਆ ਲਓ ਜੀ, ਨਾੜੂਆ ਨਾਲ, ਨਾੜੂਆ ਸ਼ਾਇਦ ਖਾ ਗਿਆ ਕਿ।
ਥੱਲੇ ਇੰਨਾ ਭਾਜੀ ਲੋਹ ਛੱਡਿਆ ਵੀ ਜਿੱਦਾਂ ਵੱਛੀ ਪਾਈ ਪਾਈ ਲੱਥੀ ਹੁੰਦੀ ਆ।
ਹਾਂਜੀ ਠੀਕ ਹੈ ਜੀ।
ਹਾਂ,
ਬਾਕੀ ਆ ਲਓ ਦੋਸਤੋ, ਬਾਕੀ ਦੇ ਥਣਾਂ ਥਣਾਂ ਦੀ ਕੁਆਲਿਟੀ ਕਿਰਾ ਚੈੱਕ ਕਰਿਓ ਜੀ।
ਇਹ ਤਾਂ ਬੌਲਾ ਹੋਊਗਾ ਭਾਜੀ, ਕੋਈ ਸੋਲਾਂ ਅਠਾਰਾਂ ਕਿਲੋ ਬੌਲੀ ਹੋਊਗੀ, ਆਪਾਂ ਪੰਦਰਾਂ ਕਿਲੋ ਬੌਲਾ ਕਰਕੇ ਦੇਣੀ ਘਰੋਂ।
ਸਤਾਰਾਂ ਅਠਾਰਾਂ ਲੀਟਰ ਦੇ ਲਾਗੇ ਬੰਨੇ ਬੋਲਾ ਹੈ ਨਾ। ਤੋਰੀਏ ਭਾਜੀ ਨੂੰ ਖੋਲੀਏ ਕਰਾ। ਲਓ ਜੀ, ਕਰਿਓ ਦੋਸਤੋ ਚੈੱਕ, ਸਤਾਰਾਂ ਅਠਾਰਾਂ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਹੈ।
ਮੇਰੇ ਭੈਣ ਭਰਾ ਨੇ ਲੈਣੀ ਜੇ ਨਾ, ਪੰਦਰਾਂ ਕਿਲੋ ਕਰਕੇ ਆਪਾਂ ਇੱਥੋਂ ਘੱਲਣੀ ਆ ਗਾਰੰਟੀ ਦੇ।
ਹੂੰ
ਭੂਰ ਛੱਟਾ ਥਣ ਵੱਧ ਘੱਟ ਹੋਵੇ ਵੱਛੀ ਦੀ, ਉਹਦੀ ਫੁੱਲ ਗਾਰੰਟੀ।
ਪੰਦਰਾਂ ਲੀਟਰ ਬੋਲਾ ਮੰਨ ਕੇ ਕੋਈ।
ਪਿਓਰ ਜਰਸੀ ਦੀ ਵੱਛੀ ਆ, ਆਪਣੇ ਪੰਜਾਬ ਦੀ, ਇੱਧਰ ਦੀ, ਫੁੱਲ ਵੱਡੇ ਕਰਦੀ ਆ।
ਲਓ ਜੀ, ਚਾਰ ਦੰਦ ਮੂੰਹ ਦੱਸਿਆ, ਮੂੰਹ ਚਾਰ ਦੰਦ ਹੈ ਨਾ।
ਹਾਂਜੀ, ਮੂੰਹ ਦੀ ਚੌਕੀ ਵੀਰੇ।
ਸੂਆ ਦੂਜਾ, ਸੂਆ ਦੂਸਰਾ ਤੇ ਚਾਰ ਦੰਦ ਮੂੰਹ ਤੇ।
ਹਾਂਜੀ ਹਾਂਜੀ, ਸੂਆ ਦੂਸਰਾ ਵੀਰੇ।
ਦੋਸਤੋ ਆਹ ਵੇਖਿਓ, ਬਾ ਕਮਾਲ ਚੀਜ਼ ਹੈ, ਬਹੁਤ ਸੋਹਣੀ ਤਿਆਰੀ ਹੈ।
ਪੰਦਰਾਂ ਕਿਲੋ ਬੌਲਾ ਕਰਕੇ ਵੱਛੀ ਦਾਂਗੇ, ਬੌਲਾ ਸੋਲਾਂ ਅਠਾਰਾਂ ਕਿਲੋ ਹੋਊਗਾ ਵੱਛੀ ਕੋ।
ਲਓ ਜੀ, ਕਰਿਓ ਜੀ ਚੈੱਕ ਦੋਸਤੋ।
ਅਜੇ ਭਣਾ ਭੁਣਾ ਪਈਆਂ, ਅਜੇ ਕਰਮ ਵਾਲੀ ਦਾ ਮੈਲਾ ਮੂਲਾ ਮਾਰਨਾ ਵੱਛੀ ਨੇ।
ਲਓ ਜੀ ਵੇਖੋ ਜੀ, ਥਣ ਗੁਲਾਬੀ ਰੰਗ ਦਾ ਨੋਕ ਵਾਲਾ ਥਣ ਵੇਖੋ ਭਾਜੀ। ਥੋੜਾ ਜੀ ਥੋੜੀ ਲੰਮੀ ਤੋਰ ਤੋਂ, ਮੋਟਰਸਾਈਕਲ ਤੋਂ ਅੱਗੇ ਲੈ ਜਾਓ।
ਤੋਰੇ ਮਾੜੀ ਜੀ ਗਾੜੀ।
ਲਓ ਜੀ, ਕਰਿਓ ਚੈੱਕ। ਵੇਖੋ ਜੀ ਗਾਂ ਪਿਓਰ ਜਰਸੀ ਪੰਜਾਬ ਵਾਲੀ। ਲਓ ਜੀ,
ਜੇ ਤੋਂ ਭਾਜੀ ਪੰਦਰਾਂ ਕਿਲੋ ਹੋਊਗਾ ਤਾਂ ਪੰਦਰਾਂ ਕਿਲੋ ਕਰਕੇ ਵੀਰ ਜੀ ਦੇਣੀ ਆ,
ਲਓ ਜੀ, ਮੋੜੋ ਜੀ। ਆਹ ਦੋਸਤੋ ਕਰਿਓ ਚੈੱਕ ਹੈ।
ਜੇ ਤੋਂ ਵੀਹ ਕਿਲੋ ਤਾਂ ਵੀਹ ਕਿਲੋ ਕਰਕੇ ਵੀਰੇ ਦੇਵਾਂਗੇ।
ਲਓ ਜੀ ਵੇਖੋ, ਪੂਰੀ ਸੀਲਸ ਲੱਗ।
ਠੰਡੀਆਂ ਧੀਰੀਆਂ ਫੁੱਲ ਹੋਣਗੀਆਂ ਵੱਛੀਆਂ।
ਲਓ ਜੀ,
ਇੱਕ ਵਾਰੀ ਚਿਹਰਾ ਵਿਖਾਇਆ ਮਾੜਾ ਮੂੰਹ ਨੂੰ,
ਆ ਲਓ ਜੀ, ਵੇਖੋ ਜੀ, ਡੱਕਿਓ ਮਾੜੀ ਜੀ ਭਾਜੀ। ਆਹ ਵੇਖੋ ਦੋਸਤੋ, ਫੇਸ ਕੁਆਲਿਟੀ ਕਰੇ ਚੈੱਕ ਕਰੋ ਹੈ ਨਾ।
ਅਜੇ ਨਵਾਈ ਨਵੂਈ ਨਹੀਂ ਵੀਰੇ।
ਹਾਂ, ਤਾਜੀ ਸੂਈ ਹੈ ਤੇ ਧੁੱਪ ਚਲੋ ਲੱਗਣ ਲੱਗ ਪਈ ਹੈ, ਕੱਲ ਦੀ ਮਾਲਕ ਦੀ ਮਿਹਰ ਹੈ।
ਹਾਂਜੀ,
ਤੇ ਤਾਜੀ ਸੂਈ ਕੋਈ ਕਹਿੰਦਾ ਨਵਾਈ ਨਹੀਂ ਕੀ ਵੀਰ ਕਹਿੰਦਾ ਜੀ।
ਚਵਾਈ ਇੰਨੀ ਲੱਗੀ ਆ, ਦੋ ਲੱਖ ਦੀ ਮੈਂ ਲਈ ਕੇ ਚਵਾਈ ਉਹਨੂੰ ਨਹੀਂ ਏਡੀ ਲੱਗੀ ਹੋਊਗੀ।
ਠੀਕ ਹੈ ਜੀ,
ਮੈਂ ਥੱਲੇ ਬੰਦਾ ਉੱਠ ਕੇ ਗਾਂ ਥੱਲੇ ਆ ਜੂ।
ਠੀਕ ਹੈ ਜੀ।
ਹਾਂ,
ਲਓ ਜੀ, ਕਰਿਓ ਚੈੱਕ ਦੋਸਤੋ।
ਦੇਖੋ ਦੋਸਤੋ ਕਿੱਡੀ ਸੋਹਣੀ ਤਿਆਰੀ, ਪੂਰਾ ਨਿੱਗਰ ਤੇ ਠੋਸ ਆਰਡਰ ਤਿਆਰ ਕੀਤਾ ਕਰਮ ਵਾਲੀ ਨੇ। ਆਹ ਲਓ ਜੀ ਵੇਖੋ, ਦੋ ਗਾਵਾਂ ਮਿਲਣੀਆਂ ਤੇ ਬਾਈ ਇਹਦਾ ਰੇਟ ਕਿੰਨਾ ਕਰਨਾ?
ਇਹਦਾ ਮੁੱਲ ਸੱਤਰ ਹਜ਼ਾਰ ਦੀ ਦੇ ਦਈਏ ਵੀਰੇ,
ਸੱਤਰ ਜੋ ਮਾਨ ਤਾਂ ਜੇ ਜੇ ਕਰੇ ਬਰਾਬਰ ਦੇ ਪੈਂਹਠ ਹਜ਼ਾਰ ਦੀ ਹੈਗੀ ਕੋਈ ਜੱਗੀ ਜਾ ਸਕਦੀ?
ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ, ਦੋ ਹਜ਼ਾਰ ਰੁਪਏ ਛੱਡ ਦਾਂਗੇ।
ਹਾਂ, ਤਰੇਹਠ ਹਜ਼ਾਰ ਹੋ ਗਿਆ। ਲਓ ਜੀ,
ਸੱਠ ਹਜ਼ਾਰ ਪੂਰੀ ਦੀ ਵੱਛੀ ਦੇ ਦਾਂਗੇ, ਵੀਹ ਵੀਹ ਕਿਲੋ ਦੀ ਸੱਠ ਹਜ਼ਾਰ ਦੀ ਵੱਛੀ ਦਿੰਦਾ ਕੋਈ ਨਹੀਂ, ਆਪਾਂ ਭਾਅ ਨਾ ਮਾਰ ਲਿਆ, ਭਾਅ ਦੇ ਭਾਅ ਦੇ ਦਾਂਗੇ ਵੱਛੀ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ,
ਲਓ ਜੀ ਦੋਸਤੋ, ਡਿਮਾਂਡ ਬਾਈ ਨੇ ਰੱਖੀ ਆ ਸੱਤਰ ਹਜ਼ਾਰ ਰੁਪਈਆ, ਸੱਠ ਹਜ਼ਾਰ ਦੇ ਵਿੱਚੋਂ ਆਇਆਂ ਗਿਆ ਦਾ ਮਾਨਤਾਨ ਸ਼ੋਰ ਛੱਪਾ ਮੌਕੇ ਤੇ ਪਿਓਰ ਜਰਸੀ ਬੱਚਾ ਮਗਰ ਵਛੀ ਆ।
ਸੱਠ ਹਜ਼ਾਰ ਦੀ ਵੱਛੀ ਦੇਣੀ ਵੀਰੇ ਆੜੀ। ਵੱਛੀ ਮਗਰ ਪਿਓਰ ਜਰਸੀ ਦੀ ਵੱਛੀ ਮਗਰ, ਹਾਂ ਵੱਛੀ ਬਹੁਤ ਚੰਗੀ ਟੀਕੇ ਦੀ ਏ।
ਕਰਿਓ ਚੈੱਕ ਦੋਸਤੋ, ਵੇਖੋ ਜੀ। ਲਓ ਜੀ ਕਰੋ ਚੈੱਕ ਜੀ। ਅੱਛਾ ਬਾਈ, ਇਹਦੋਂ ਅੱਗੇ ਜਿਹੜੀ ਕਾਲੀ ਗਾਂ ਆ ਇਹਦੇ ਬਾਰੇ ਦੱਸੀਏ।
ਇਹ ਵੀਰ ਜੀ ਇਹ ਵੀ ਕੱਲ ਸੂਈ ਹੋਇਆ ਇੱਕ ਵੇਲੇ ਦੀ, ਕੱਲ ਦਿਨ ਦੀ ਸੂਈ ਆ, ਤੇ ਉਹ ਤੋਂ ਬਹੁਤ ਆਊਗਾ
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਕਿੰਨਾ ਬੋਲਾ ਦੱਸਿਆ ਦੇਖੋ।
ਵੀਰ ਜੀ। ਕੱਲ ਦੀ ਸੂਈ ਆ ਇਹ, ਇਹਦੇ ਮਗਰ ਵੱਛਾ ਆ, ਉਹ ਗਾੜੀ ਵੱਜਾ ਗਿੱਲਾ ਨਾੜੂ ਬੱਚੇ ਦਾ, ਐ ਸ਼ਾਇਦ ਗਰੈਂਡੋ ਦੀ ਗਾਂ ਆ, ਠੰਡੀ ਧੀਰੀ ਫੁੱਲ ਹੋਊਗੀ, ਥਣ ਵੱਧ ਘੱਟ ਭੂਰ ਛੱਟੇ ਦੀ ਗਾਰੰਟੀ ਦੇਖ ਲਓ ਹੋਊਗੀ ਫੁੱਲ।
ਹੂੰ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲੈ
ਇਹ ਤਾਂ ਬਾਹਲਾ ਹੋਊਗਾ ਕੋਈ ਸੋਲਾਂ ਅਠਾਰਾਂ ਕਿਲੋ ਬਾਹਲੀ ਹੋਊਗੀ ਕੱਲ ਦੀ ਸੂਈ ਹੋਈ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਵੀ ਤਾਜੀ ਸੂਈ ਹੈ ਕੱਲ ਦੀ, ਇਹ ਵੀ ਸੂਆ ਦੂਜਾ ਸੀ, ਦੂਸਰਾ ਸੂਆ ਸੂਈ ਤੇ ਇਹਦਾ ਬੱਚਾ ਜਿਹਾ ਬੱਚਾ।
ਤੀਹ ਦੁੱਧ ਤੀਹ ਕਿਲੋ ਭਾਈ ਦੇ ਦੂਗਾ। ਹਾਂਜੀ ਹਾਂਜੀ, ਸੁਬਾ ਦੂਸਰਾ ਜੀ। ਅਜੇ ਲੱਪਾ ਲਪਾਇਆ ਲੱਪਾਇਆ ਚੁੱਕਿਆ ਨਹੀਂ ਬੱਚੀ ਨੇ ਜੀ, ਲੱਪਾ ਘਰੇ ਪਲ ਕੇ ਬਸੋ ਚੁੱਕ ਲਈ ਕਰੀ ਢਿੱਡ ਨਹੀਂ ਪੂਰਾ ਬੱਚੀ ਨੇ ਭਰਿਆ, ਅਜੇ ਭਾ ਭੁਲਾ ਬੱਚੀ ਨੂੰ ਪਈਆਂ ਏ।
ਹਾਂਜੀ ਹਾਂਜੀ, ਆ ਲਓ ਜੀ ਕਰੋ ਚੈੱਕ ਨਾ। ਜਦੋਂ ਪਸ਼ੂ ਸੁੰਦਾ ਨਾ ਇੱਕ ਮਾੜਾ ਜਿਹਾ ਤਹਿ ਜੀ ਮਾਰ ਜਾਂਦਾ ਪਸ਼ੂ ਹਨਾ।
ਹਾਂ ਤਾਂ ਇਹ ਫਿਰ ਵੱਜ ਵੱਜ ਜਾਂਦੀ ਹੈ ਕਰੀ।
ਬਾਕੀ ਦੋਸਤੋ ਜਿਹੜੀ ਚੀਜ਼ ਹੈ ਨਾ ਲੱਗੀ ਮਾਲਕ ਨੇ ਲਾਈ, ਇਹਨੂੰ ਭਾਂਡਾ ਦਾ ਕਰਿਓ ਚੈੱਕ। ਮੈਂ ਤੁਹਾਨੂੰ ਦਿਖਾਉਣਾ, ਥੋੜੀ ਜਿਹੀ ਅੱਗੇ ਨਿਕਲਦੀ ਹੈ ਨਾ ਮੋਟਰਸਾਈਕਲ ਤੋਂ, ਤੁਸੀਂ ਕਰਿਓ ਚੈੱਕ।
ਵੀਰ ਜੀ ਮਾਲ ਚੋ ਕੇ ਵੀਡੀਓ ਬਣਾਈ ਦੀ, ਕੋਈ ਬਾਜ਼ਾਰ ਨਹੀਂ ਮਾਲ ਨੂੰ ਲਾਈਦਾ।
ਭਾਜੀ ਮਾੜਾ ਡੱਕਿਓ। ਸੱਜਰ ਸੂਈ ਹੈ ਜੀ ਬਿਲਕੁਲ ਕੱਲ ਦੀ, ਤੇ ਇਹਨੂੰ ਬਾਜ਼ਾਰ ਕਿਤੇ ਕਿੰਨਾ ਕੁ ਲੱਗ ਜੂ ਦੱਸੋ ਤੁਸੀਂ ਬਸ ਹੈਨਾ।
ਹਾਂਜੀ
ਆਹ ਵੇਖੋ ਜੀ, ਆਹ ਚੀਜ਼ਾਂ ਕਰਿਓ ਚੈੱਕ ਦੋਸਤੋ।
ਆਪਾਂ ਇਹ ਤੋਂ ਵੀ ਇਹ ਤੋਂ ਵੀ ਪੰਦਰਾਂ ਕਿਲੋ ਬੌਲਾ ਕਰਕੇ ਵੱਛੀ ਦੇ ਦਾਂਗੇ।
ਇਹ ਵੀ ਪੰਦਰਾਂ ਕਿਲੋ ਦੀ ਗਾਰੰਟੀ ਤੇ ਹੈ ਨਾ।
ਹਾਂ ਪੰਦਰਾਂ ਕਿਲੋ ਮੰਨ ਕੇ ਕੋਈ ਵੱਛੀ ਲੈ ਜੇ, ਭੂਰ ਛੱਟੇ ਥਣ ਵੱਧ ਘੱਟ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਲਓ ਜੀ,
ਥਣ ਥੁਣ ਬਹੁਤ ਚੰਗਾ ਲੱਗਾ, ਬਹੁਤ ਸਫਾਈਆਂ ਸਫਾਈਆਂ ਬਹੁਤ ਵੱਛੀ ਦੇ ਜਾਂਦੀਆਂ ਏ।
ਆਹ ਲਓ ਜੀ ਕਰਿਓ ਚੈੱਕ ਦੋਸਤੋ, ਵੇਖੋ।
ਐ ਸ਼ਹਿਰ ਗਰੈਂਡੋ ਦੀ ਵੱਛੀ ਆ, ਬਹੁਤ ਠੰਡੀ ਧੀਰੀ ਆ।
ਲਓ ਜੀ ਕਰੋ ਜੀ ਚੈੱਕ ਦੋਸਤੋ। ਲੈ ਜਾਓ ਭਾਈ, ਲਓ ਜੀ,
ਥੋੜਾ ਜਿਹਾ ਮਾਲ ਖੁੱਲਾ ਰਹਿੰਦਾ, ਉਹਦੇ ਕਰਕੇ ਮਾਲ ਥੋੜਾ ਜਿਹਾ ਝੱਬੂਦਾ ਕਰਦਾ ਏ।
ਲੈ ਜਾਓ, ਲੈ ਜਾਓ, ਲੈ ਜਾਓ। ਲਓ ਜੀ ਕਰ ਲਿਓ ਦੋਸਤੋ ਚੈੱਕ। ਪੰਦਰਾਂ ਕਿਲੋ ਬਾਈ ਕਹਿੰਦਾ ਵੀ ਮੰਨ ਕੇ ਕੋਈ ਬੋਲੇ ਦਾ ਸੌਦਾ ਕਰ ਲੈ।
ਫੁੱਲ ਫੁੱਲ ਕੱਦ ਵੱਡਾ ਹੋਊਗਾ, ਫੁੱਲ ਵਜਨ ਹੋਊਗਾ, ਵੱਡੀ ਫੁੱਲ ਹੋਊਗੀ।
ਪੂਰਾ ਵਜਨ ਵਜੂਦ ਹੈ ਦੋਸਤੋ ਗਾਂ ਦਾ, ਵੱਡਾ ਕੱਦ ਕਾਠ ਪੂਰਾ ਫੁੱਲ ਹੈ ਵੀ ਬੋਡੀ weight ਵੱਡੇ ਢਾਂਚੇ ਦੀ।
ਆ ਬੱਚਾ ਵਿਖਾ ਦਿਓ ਇੱਕ ਦੀ ਮਾੜਾ ਗਾੜੀ, ਗਿੱਲਾ ਨਾੜੂ ਜੇ ਬੱਚੇ ਦਾ ਜੀ।
ਆ ਲਓ ਜੀ ਬੱਚਾ ਵੇਖੋ ਜੀ, ਨਾੜੂਆ ਨਾਲ ਹੀ ਜੇ ਬੱਚੇ ਦਾ ਬੱਚਾ ਕਰ ਲਓ ਚੈੱਕ। ਆ ਲਓ ਜੀ ਕਰਿਓ ਚੈੱਕ ਦੋਸਤੋ।
ਅਜੇ ਭਲਾ ਭੁਲਾ ਬੱਚੇ ਨੂੰ ਲੱਥਣੀਆਂ ਵੀਰੇ ਅਜੇ ਦੇ।
ਤੇ ਇਹਦਾ ਬਾਈ ਮੁੱਲ ਕਿੰਨਾ ਹੋਊਗਾ ਜੀ?
ਇਹਦੇ ਭਾਈ ਗਾਂ ਦੁੱਧ ਦੇ ਦੋ ਬੱਤੀ ਤੇਤੀ ਕਿਲੋ, ਇਹ ਵੀ ਭਾਅ ਨਾਲ ਵੱਛੀ ਦੇ ਦਾਂਗੇ।
ਹਾਂਜੀ, ਕਿੰਨਾ ਕੁ ਭਾਅ ਦਾ?
ਇਹ ਵੱਛੀ ਪੂਰੇ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਹੈ, ਦੇਣੀ ਹੈ ਪੂਰੀ।
ਪੂਰੇ ਪੈਂਹਠ ਹਜ਼ਾਰ ਦੀ। ਇਹ ਚੋਂ ਕੋਈ ਹੈਗੀ ਗੁੰਜਾਇਸ਼?
ਇਹ ਜੋ ਇੱਕੋ ਹਜ਼ਾਰ ਦਾ ਮਾਲ ਹੋਣਾ ਜੀ, ਚੌਂਹਠ ਹਜ਼ਾਰ ਦੀ ਵੱਛੀ ਦੇਣੀ ਹੈ।
ਇੱਕ ਚੌਂਹਠ ਹਜ਼ਾਰ ਹੈ ਨਾ। ਠੀਕ ਹੈ ਜੀ।
ਹਾਂ
ਲਓ ਜੀ ਦੋਸਤੋ ਕਰ ਲਿਓ ਚੈੱਕ ਇਹਦੀ।
ਇੱਥੇ ਆਵੇ ਮੇਰਾ ਵੀਰ ਭਰਾ ਕੋਈ ਵੀ ਵੇਚ ਆ ਕੇ ਆਪਦੀਆਂ ਖੜੇ ਪਾਏ ਪੰਜ ਰੁਪਈਆਂ ਦੀ ਲਾਉਣੀ, ਆਪਾਂ ਨੇ ਕੋਈ ਗੁੱਸਾ ਗਿਲਾ ਨਹੀਂ ਜੀ। ਜੇ ਕੋਈ ਲਾਗੇ ਕਿਸੇ ਦਾ ਰਿਸ਼ਤੇਦਾਰ ਕੋਈ ਭੈਣ ਭਰਾ ਰਹਿੰਦਾ ਆ, ਉਹਨੂੰ ਘਰ ਦੇ ਵੇਚ ਆ ਕੇ ਆਪਦੀ ਵੱਛੀ ਖੜੇ ਤੇ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਲਓ ਕਰ ਲਓ ਚੈੱਕ। ਹਾਂ ਠੀਕ ਹੈ ਜੀ।
ਨਾ ਚੰਗੀ ਲੱਗੇ ਕੋਈ ਦੁੱਧ ਥੋੜਾ ਹੋਵੇ, ਭੂੰ ਛੱਟਾ ਨਿਕਲੇ, ਦੋ ਦਿਨਾਂ ਪੰਦਰਾਂ ਪੰਦਰਾਂ ਸੋਲਾਂ ਥੱਲੇ ਕੋਲ ਬੌਲੀ ਹੋਵੇ ਵੱਛੀ ਲੱਦ ਕੇ ਵਾਪਸ ਕਰਦੇ ਇੱਕ ਵਾਰ ਸਾਡਾ ਹੁਣ ਜਾਂਦਾ ਵੀਡੀਓ ਸਾਡੀ ਚੱਲਣ ਦੀ, ਆਪਾਂ ਵੀਡੀਓ ਜਿਹੜੀ ਗੱਲ ਕਵਾਂਗੇ ਉਹ ਕਰਾਂਗੇ।
ਹੂੰ ਠੀਕ ਹੈ, ਠੀਕ ਹੈ ਜੀ।
ਹਾਂ ਜੇ ਮਾਲ ਚੰਗਾ ਮਾਲ ਦੀ ਫੇਰ ਹੀ ਗਾਰੰਟੀ ਸ਼ਾਹ ਜੀ ਦਈਦੀ ਏ।
ਲਓ ਜੀ ਦੋਸਤੋ, ਕਾਲੀ ਗਾਂ ਦਾ ਰੇਟ ਹੈਗਾ ਜੀ ਲੈਣ ਦੇਣ ਚੌਂਹਠ ਹਜ਼ਾਰ ਰੁਪਈਆ, ਤੇ ਜਰਸੀ ਗਾਂ ਦਾ ਰੇਟ ਹੈਗਾ ਜੀ ਲੈਣ ਦੇਣ ਦੋਸਤੋ ਸੱਠ ਹਜ਼ਾਰ ਰੁਪਈਆ।
ਹਾਂਜੀ ਬਾਕੀ ਇੱਕ ਦੀ ਇੱਕ ਥਣ ਵਿਖਾਇਆ ਵੱਛੀ ਦਾ ਇਧਰੋਂ,
ਆ ਲਓ ਜੀ, ਆਹ ਕਰਿਓ ਚੈੱਕ ਦੋਸਤੋ, ਮਾੜੀ ਲੱਤ ਪਿੱਛੇ ਕਰੀਏ ਜੀ।
ਅਰੇ ਬੱਤੋ ਗਾਂ ਚੱਲ।
ਆਹ ਲਓ ਦੋਸਤੋ, ਕਰੋ ਚੈੱਕ, ਵੇਖੋ ਥਣ ਗੋਲੀ ਲੱਗੇ ਜੀ, ਗੁਲਾਬੀ ਰੰਗ ਦੇ ਥਣ ਵੇਖੋ ਜੀ, ਕਰਿਓ ਚੈੱਕ।
ਆ ਬੱਚਾ ਮਗਰ ਇਹਦੇ।
ਆ ਜੇ ਬੱਚਾ ਦੇ ਮਗਰ।
ਹਾਂਜੀ
ਠੀਕ ਹੈ ਜੀ, ਜਰਸੀ ਗਾਂ ਦੇ ਮਗਰ ਵੱਛੀ।
ਹਾਂਜੀ, ਜਰਸੀ ਗਾਂ ਸੱਠ ਹਜ਼ਾਰ ਦੀ ਦੇਣੀ ਜੇ, ਆਹ ਚੌਂਹਠ ਹਜ਼ਾਰ ਦੀ ਵੱਛੀ ਦੇਣੀ ਜੇ।
ਤੁਹਾਨੂੰ ਫੇਰ ਤੋਂ।
ਬੌਲਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਬੌਲੀ ਹੋਊਗੀ, ਭੂਰ ਛੱਟੇ ਦੀ ਗਾਰੰਟੀ ਹੋਊ, ਥਣ ਵੱਧ ਘੱਟ ਦੀ ਹੋਊਗੀ।
ਠੀਕ ਹੈ ਜੀ, ਸੱਠ ਹਜ਼ਾਰ ਤੇ ਚੌਂਹਠ ਹਜ਼ਾਰ ਦੋਸਤੋ, ਇੱਕ ਲੱਖ ਚੌਵੀ ਹਜ਼ਾਰ ਰੁਪਇਆ ਦੋਨਾਂ ਗਾਵਾਂ ਦਾ ਰੇਟ ਜਿਹੜਾ ਬਣਦਾ ਹੈ ਨਾ ਜੀ।
ਹਾਂ, ਇੱਕ ਲੱਖ ਚੌਵੀ ਹਜ਼ਾਰ ਰੁਪਇਆ ਬਣਦਾ ਜੀ।
ਠੀਕ ਹੈ ਜੀ।
ਦੋਵੇਂ ਇਕੱਠੀਆਂ ਲਵੇ ਤੇ ਦੋ ਹਜ਼ਾਰ ਰੁਪਇਆ ਛੱਡ ਦਾਂਗੇ ਹੋਰ,
ਹਾਂ, ਦੋਵਾਂ ਇਕੱਠੀਆਂ ਲਓ ਤੇ ਬਾਈ ਹਜ਼ਾਰ, ਇੱਕ ਲੱਖ ਬਾਈ ਹਜ਼ਾਰ ਦੇ ਜੋੜਾ ਦੇ ਦੇਣਾ ਹੈ ਨਾ ਜੀ।
ਇੱਕ ਬਾਈ ਦੇ ਵੱਛੀਆਂ ਦੇ ਦਾਂਗੇ।
ਠੀਕ ਹੈ ਜੀ, ਲਓ ਜੀ ਕਰ ਲਿਓ ਚੈੱਕ ਬਾਕੀ ਫੁੱਲ।
ਹਾਂ, ਉਹ ਵੀ ਜੇ ਦੋ ਇਕੱਠੀਆਂ ਲਵੇ ਤੇ ਹਾਂ
ਹਾਂਜੀ ਹਾਂਜੀ, ਜੋ ਡਿਟੇਲ ਦੱਸਤੀ ਆ ਵੀਡੀਓ ਸੁਣ ਕੇ ਫੇਰ ਮੇਰੇ ਵੀਰ ਫੋਨ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਬਾਈ ਨੇ ਦੱਸਿਆ ਵੀ ਦੋਵੇਂ ਗਾਵਾਂ ਦਾ ਜੇ ਕੋਈ ਜੋੜਾ ਖਰੀਦੂਗਾ ਇਕੱਠਾ ਇੱਕ ਲੱਖ ਬਾਈ ਹਜ਼ਾਰ ਦਊਗਾ, ਤੇ ਵੈਸੇ ਰੇਟ ਹੈਗਾ।
ਫੁੱਲ ਗਾਰੰਟੀ ਹੋਊਗੀ। ਕੋਈ ਐਦਾਂ ਵੀਰ ਭਰਾ ਐਦਾਂ ਆਨਲਾਈਨ ਵੀ ਕੋਈ ਲੈ ਜੇ, ਆਪਦੀ ਗਾਰੰਟੀ ਸਾਰੀ ਫੁੱਲ ਹੋਊਗੀ। ਭੂਰ ਛੱਟਾ ਲੈ ਕੇ ਥਣ ਵੱਧ ਘੱਟ ਵੱਛੀ ਲੱਦ ਕੇ ਸਾਡੀ ਵਾਪਸ ਭੇਜ।
ਠੀਕ ਹੈ ਜੀ, ਠੀਕ ਹੈ ਜੀ, ਦੋ ਨਗ ਤੁਹਾਨੂੰ ਦਿਖਾਤੇ ਆ, ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਹੈ
ਹਾਂ, ਗਾਰੰਟੀ ਮਾਲ ਦੀ ਉਹਨੇ ਦੇਣੀ ਜਿਹਦਾ ਮਾਲ ਚੰਗਾ, ਦੂਸਰਾ ਬੰਦਾ ਗਾਰੰਟੀ ਚ ਦਿੰਦਾ। ਮੈਂ ਹੁਣ ਗੱਲ ਇੱਕੋ ਹੁੰਦਾ ਜੀ ਅਗਲੇ ਨੂੰ।
ਜੀ। ਜੀ ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ,
ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਇਸੇ ਨੰਬਰ ਤੇ WhatsApp ਚੱਲਦਾ ਮੇਰਾ ਵੀਰ। ਫੋਨ ਜਿਹੜੇ ਡੰਗਰ ਪਾਏ ਡੰਗਰ ਇਹੋ ਹੀ ਪੈਣੇ ਜੀ, ਹੋਰ ਕੋਈ ਡੰਗਰ ਨਾ ਮੇਰਾ ਵੀਰ ਪੁੱਛੇ।
ਠੀਕ ਹੈ ਜੀ, ਠੀਕ ਹੈ ਜੀ,
ਨਾ ਕੋਈ ਤੋਕੜ ਗਾਂ ਆਉਣੀ ਹੈ, ਨਾ ਕੋਈ ਹੌਲੇ ਭਾਲੀ ਆਉਣੀ ਜੀ, ਇਹ ਉਹੀ ਡੰਗਾਂ ਪੈਣੀਆਂ ਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।